13 ਮਾਡਲ ਆ, ਕਿੰਨੀ ਡਿਮਾਂਡ ਆ?
2,20,000।
2,20,000, 2 ਲੱਖ ਦਾ ਲੈ ਜਾਓ ਯਾਰ।
ਚੱਲ ਦੇ। ਜੇ 735 ਅਗਲਾ 2001 ਤੋਂ ਮਾਡਲ ਲੈਂਦਾ, ਆਪਾਂ ਉਹ ਰੇਟ 'ਤੇ ਦੇ ਦਿਆਂਗੇ।
ਹਾਂ, ਉਹ ਰੇਟ 'ਚ ਇਹ 13 ਮਾਡਲ ਆਲਾ ਕਹਿੰਦਾ 44 ਆ, ਪਰ ਮਿੱਤਰੋ 44 ਨਹੀਂ ਹੈਗਾ, 35 ਵੀ ਨਹੀਂ ਹੈਗਾ ਇਹ।
ਤੇ 13 44 44 ਆ ਬਾਈ। ਹਾਂ
ਕਿਤੇ ਕਹਿ ਦੋ ਵੀ 44 ਕੀ ਜਾਂਦਾ, 35 ਵੀ ਹੈ ਨਹੀਂ।
ਹਾਂ,
ਇਹ 834 ਆ, 35 ਤੋਂ ਵੱਡਾ, 44 ਤੋਂ ਥੋੜਾ ਜਿਹਾ ਛੋਟਾ।
ਥੋੜਾ
1,75,000 ਦਾ ਟਰੈਕਟਰ ਲੈ ਜਾਓ, 13 ਮਾਡਲ।
ਇਦੋਂ ਘੱਟ ਨਾ ਕਰਿਓ ਮੌਕੇ ਤੇ ਆ ਕੇ।
ਕਿਸੇ ਨੇ ਦੇਣੇ ਹੀ ਨਹੀਂ ਯਾਰ, ਇਦੋਂ ਘੱਟ ਕਰਨ ਵਾਲਾ ਕੰਮ ਹੀ ਨਹੀਂ ਰਹਿ ਗਿਆ।
ਹਾਂ,
ਲਈ ਮਿੱਤਰੋ, ਬਹੁਤ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ ਆ, ਫੋਨ ਵੀ ਆਉਂਦੇ ਹੁੰਦੇ ਆ। ਅਗਲਾ ਕਹਿੰਦਾ ਯਾਰ ਵੀ ਸਾਨੂੰ ਬਾਹਰਲਾ ਨੰਬਰ ਟਰੈਕਟਰ ਮਿਲ ਜੇ, ਤੇ ਅੱਜ ਦੀ ਆਹ ਵੀਡੀਓ ਉਹ ਸੱਜਣਾ ਵਾਸਤੇ ਆ ਜਿਹੜੇ ਵੀਰ ਭਾਲਦੇ ਆ ਬਾਹਰਲਾ ਨੰਬਰ ਟਰੈਕਟਰ, ਕਿਉਂਕਿ ਸਸਤੇ ਰੇਟ 'ਚ ਮਿਲ ਜਾਂਦਾ, ਚੰਗਾ ਮਿਲ ਜਾਂਦਾ। ਜਿਹੜੇ ਵੀਰ ਨੇ ਵਾਹੁਣਾ ਯਾਰ, ਉਹਦੇ ਵਾਸਤੇ ਤਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਹੀ ਆ। ਬਾਈ ਮਿਲਾਉਣਾ ਤੁਹਾਨੂੰ, ਵੀਰਾਂ ਦਾ ਨਾਂ ਹੈਗਾ ਹਰਪ੍ਰੀਤ। ਕੀ ਹਾਲ ਚਾਲ ਆ ਹਰਪ੍ਰੀਤ?
ਕੀ ਹਾਲ ਆ ਬਾਈ? ਵਧੀਆ ਵੀਰੇ।
ਬਾਹਰਲੇ ਨੰਬਰ ਹੀ ਲੈ ਕੇ ਆਉਂਦਾ ਪਤੰਦਰ, ਬਾਹਰਲੇ ਹੁੰਦੇ ਨਾ ਆਪਣੇ ਕੋਲ।
ਵਾਧੂ ਬਾਈ। ਹਾਂ, ਸਾਰੇ ਸਾਰੇ ਬਾਹਰ ਦੇ।
ਤੇ ਜਿੰਨੇ ਟਰੈਕਟਰ ਆ ਤੁਹਾਨੂੰ ਦਿਸੀ ਜਾਂਦੇ ਤਿੰਨ ਤੋਂ ਚਾਰ, ਸਾਰੇ ਬਾਹਰਲੇ ਨੰਬਰ ਆ। ਤੇ ਰੇਟ ਤੁਹਾਨੂੰ ਉਹ ਦੇਣੇ ਆ ਜਿਹੜੇ ਮਿੱਤਰੋ ਤੁਸੀਂ ਐ ਮੰਨ ਕੇ ਚੱਲੋ OLX ਤੇ ਜਾਂ Facebook market ਤੇ ਕਿਸੇ ਦੀ ਡਿਮਾਂਡ ਵੀ ਨਹੀਂ ਪਾਈ ਹੋਣੀ ਯਾਰ, ਉਦੋਂ ਸਸਤੇ ਰੇਟ ਦੇ ਵਿੱਚ ਟਰੈਕਟਰ ਮਿਲ ਜਾਣਗੇ,
ਹਾਂ, ਉਹ ਜਿਹੜੀਆਂ ਫੇਕ ਟਰੈਕਟਰ ਵੀਡੀਓ ਪਾਈ ਹੁੰਦੇ ਨਾ OLX ਤੇ, ਉਹ ਰੇਟ ਆ ਇਹ।
ਉਹ ਰੇਟ ਮਿਲ ਜਾਣਗੇ।
ਹਾਂ,
ਤੇ ਆਹ ਟਰੈਕਟਰ ਜਿਹੜਾ ਖੜਾ ਇਧਰਲੇ ਪਾਸੇ ਸਾਹਮਣੇ, ਜੇ ਹੁਣ ਇਹਨੂੰ ਆਪਾਂ ਫਰੰਟ ਤੋਂ ਹਰਪ੍ਰੀਤ ਦੇਖਣ ਲੱਗ ਜਾਈਏ ਟਰੈਕਟਰ ਨੂੰ, ਆਲਾ ਕਹਿੰਦਾ 44 ਆ, ਪਰ ਮਿੱਤਰੋ 44 ਨਹੀਂ ਹੈਗਾ, 35 ਵੀ ਨਹੀਂ ਹੈਗਾ ਇਹ।
744 44 ਆ ਬਾਈ। ਹਾਂ
ਕਿਤੇ ਕਹਿ ਦੋ ਵੀ 44 ਕੀ ਜਾਂਦਾ, 35 ਵੀ ਹੈ ਨਹੀਂ।
ਹਾਂ,
ਇਹ 834 ਆ, 35 ਤੋਂ ਵੱਡਾ, 44 ਤੋਂ ਥੋੜਾ ਜਿਹਾ ਛੋਟਾ।
ਥੋੜਾ ਛੋਟਾ।
ਕੰਮ ਓਨੇ ਹੀ ਦਿੰਦਾ, ਤੇਲ ਖਰਚਾ ਉਦੋਂ ਬਹੁਤ ਘੱਟ ਆ।
ਹਾਂ,
ਸਿੱਧੇ ਹਿੱਸੇ ਦੇ ਵਿੱਚ ਆ ਗਿਆ, ਪੰਪ ਬਾਹਰ ਆ ਗਿਆ, ਡੀਲਕਸ ਟੱਪ ਆ ਗਿਆ, ਤੇ ਕੁਛ ਕੁ ਖੂਬੀਆਂ ਜਿਹੜੀਆਂ ਰਹਿ ਗਈਆਂ ਉਹ ਬਾਈ ਨੇ ਦੱਸ ਦੇਣੀਆਂ। ਦੱਸੀ ਹਰਪ੍ਰੀਤ ਕੀ ਕੀ ਚੀਜ਼ ਆ ਇਹ ਚ।
ਬਾਈ, 2013 ਮਾਡਲ ਟਰੈਕਟਰ ਆ ਇਹ।
ਹਾਂਜੀ,
ਕੰਡੀਸ਼ਨ ਤੁਹਾਡੇ ਸਾਹਮਣੇ ਜਮਾਂ ਨਵਿਆਂ ਵਰਗੀ ਆ।
13 ਮਾਡਲ ਆ ਮਿੱਤਰੋ, ਜਮਾ ਨਵੇਂ ਵਰਗੀ ਕੰਡੀਸ਼ਨ ਆ, 6 ਝਿਰੀ ਦੇ ਵਿੱਚ ਆ, 6 ਝਿਰੀ ਦੇ ਵਿੱਚ ਆ, ਪੰਪ ਬਾਹਰ ਆ।
6 ਚਰੀ। ਹਾਂ
ਤੇ ਜੇ ਰੰਗ ਪੇਂਟ ਦੀ ਗੱਲ ਕਰੀਏ ਯਾਰ, ਜਿੰਨਾ ਤੁਹਾਨੂੰ ਦਿਸੀ ਜਾਂਦਾ ਨਾਲ ਦਾ ਓਰੀਜਨਲ ਹੀ ਪਿਆ।
ਹਾਂ,
ਨੰਬਰ ਬਾਹਰਲਾ, 13 ਮਾਡਲ। ਐਂ ਕਰੋ ਤੁਸੀਂ ਯਾਰ ਮਾਰਕੀਟ ਤੇ ਕੀ ਕਿਸੇ ਮੰਡੀ ਤੇ ਵਗ ਜਾਓ, ਚੈੱਕ ਕਰ ਲਓ, ਤੁਹਾਨੂੰ 735 ਉਹ ਰੇਟ 'ਚ ਕਿਸੇ ਨੇ ਦੇਣਾ ਨਹੀਂ ਜਿਹੜੇ ਰੇਟ 'ਚ ਬਾਈ ਤੋਂ 834 ਦਵਾਵਾਂਗੇ। ਫਰਕ ਥੋੜਾ ਜਿਹਾ ਲੱਗਦਾ 834 735, ਪਰ ਕੰਮ ਬਹੁਤ ਦਊ ਇਹ।
ਜੇ 735 ਅਗਲਾ 2001 ਤੋਂ ਮਾਡਲ ਲੈਂਦਾ, ਆਪਾਂ ਉਹ ਰੇਟ ਤੇ ਦੇ ਦਿਆਂਗੇ।
ਹਾਂ, ਉਹ ਰੇਟ 'ਚ ਇਹ 13 ਮਾਡਲ, 13 ਮਾਡਲ।
ਤੇ 13 ਮਾਡਲ ਨਾਲੇ ਵੱਡਾ ਉਹਦੇ ਨਾਲੋਂ,
ਕੰਡੀਸ਼ਨ ਤੇ ਕੈਮਰਾ ਮਾਰਦੇ ਸਾਰੇ। ਤੇ ਜੇ ਗੱਲ ਕਰੀਏ ਯਾਰ ਟਰੈਕਟਰ ਦੀ, ਟਰੈਕਟਰ ਪਿਆ ਪੂਰੇ ਚੰਗਾ, ਕਿਸੇ ਪਾਸੇ ਲੀਕ ਸੀਕ ਨਹੀਂ। ਇੰਜਣ ਗੇਅਰ ਦਾ ਕਿਵੇਂ ਆ?
ਜਮਾ ਕੋਕਾ ਪੀਸ ਬਾਈ।
ਕੋਕਾ ਪੀਸ ਆ ਜਮਾ।
5-6 ਹਜ਼ਾਰ ਦੀ ਲੈਮੀਨੇਸ਼ਨ ਨਹੀਂ ਹੋਈ ਵੀ ਟਰੈਕਟਰ ਨੂੰ ਸਾਰੇ ਨੂੰ, ਦੇਖ ਲਾ ਲੈ।
ਲੈ ਵੀ ਮਿੱਤਰੋ, ਲੈਮੀਲੇਸ ਨਹੀਂ ਹੋਈ ਪਿਆ, ਬੰਪਰ ਬੁੰਪਰ ਲੱਗਿਆ ਵਾ। ਤੇ ਮੈਨੂੰ ਐਂ ਦੱਸ ਹੁਣ, 13 ਦਾ ਮਾਡਲ ਹੋ ਗਿਆ, ਨੰਬਰ ਹੋ ਗਿਆ ਬਾਹਰਲਾ, ਤੇ ਡਿਮਾਂਡ ਡਮੂੰਡ ਕਿੰਨੀ ਕਰੀ ਇਹਦੀ?
ਹਾਂਜੀ, ਕਰ ਲਓ ਘੱਟ ਜੇ ਸਸਤੀ ਜੀ, 1,95,000 ਕਰ ਲਓ।
1,95,000 ਮਿੱਤਰੋ, 1,95,000 13 ਮਾਡਲ ਦਾ।
13
ਤੇ ਹੁਣ ਦੇਣਾ ਕਿੰਨੇ ਦਾ ਯਾਰ, ਜਮਾ ਦੇਣ ਲੈਣ ਵਾਲੀ ਗੱਲ ਆ।
ਕੋਈ ਤੁਸੀਂ ਬਾਈ ਇੰਨੀ ਦੂਰੋਂ ਚੱਲ ਕੇ ਆਏ ਹੋ ਹਨਾ, ਆਪਾਂ ਭਕਾਈ ਕਰਨ ਵਾਲਾ ਤਾਂ ਕਿਸੇ ਨੂੰ ਕਹਿੰਦੇ ਨਹੀਂ, ਕੋਈ ਬਹੁਤ ਦੂਰੋਂ ਆਊ ਵੀਡੀਓ ਦੇਖ ਕੇ ਤੁਹਾਡੀ।
ਹਾਂ, ਸਹੀ ਗੱਲ ਆ, ਬਹੁਤ ਦੂਰੋਂ ਆਊ, ਇਹ ਤਾਂ ਗੱਲ ਹੈਗੀ ਆ।
1,75,000 ਦਾ ਟਰੈਕਟਰ ਛੱਡ ਦਿਆਂਗੇ ਆਪਾਂ,
1,75,000 ਦਾ ਟਰੈਕਟਰ ਲੈ ਜਾਓ, 13 ਮਾਡਲ, ਕਿਸੇ ਨੇ ਦੇਣੇ ਹੀ ਨਹੀਂ ਯਾਰ, ਇਦੋਂ ਘੱਟ ਕਰਨ ਵਾਲਾ ਕੰਮ ਹੀ ਨਹੀਂ ਰਹਿ ਗਿਆ।
ਇਦੋਂ ਘੱਟ ਨਾ ਕਰਿਓ ਮੌਕੇ ਤੇ ਆ ਕੇ। ਹਾਂ,
ਤੇ ਪੂਰੇ ਚੰਗਾ ਟਰੈਕਟਰ ਪਿਆ। ਅੱਗੇ ਆ ਗਿਆ 744, ਇਹ ਵੀ ਬਾਹਰਲਾ ਨੰਬਰ ਹੀ ਆ, ਬਾਹਰਲਾ ਨੰਬਰ ਆ।
ਬਾਹਰਲਾ ਬਾਈ, ਬਾਹਰਲਾ।
ਕੰਡੀਸ਼ਨ ਤੇ ਕੈਮਰਾ ਮਾਰਦੇ।
ਤਾਂ ਯਾਰ ਕੰਮ ਜਾਂ ਮੈਨੂੰ ਲੱਗਦਾ ਜਿਵੇਂ ਰਬੜਾਂ ਜਿਹੀਆਂ ਪੰਗਾਂ ਤਾਜ਼ੇ ਹੀ ਕਰਾਇਆ ਲੱਗਦਾ ਸਾਰਾ।
ਬਾਈ ਕਲੱਚ ਦਾ ਕੰਮ ਪਰਸੋਂ ਕਰਾ ਕੇ ਲਿਆਂਦਾ ਹਜੇ, ਪਰਸੋਂ।
ਪਰਸੋਂ। ਗੇਅਰ ਗੂਰ ਦਾ ਕਿਵੇਂ, ਇੰਜਣ ਗੇਅਰ ਦਾ?
ਜਮਾ ਇੰਜਨ ਗੇਅਰ, ਇੰਜਨ ਦਾ ਕੰਮ ਖੁਦ ਕਰਾਇਆ, ਡੀਜ਼ਲ ਪੰਪ ਦਾ ਕੰਮ ਖੁਦ ਕਰਾਇਆ, ਡੀਜ਼ਲ ਪੰਪ ਨਵਾਂ ਹੋਇਆ, ਕਲੱਚ ਪਲੇਟ ਦਾ ਪਰਸੋਂ ਕਰਾ ਕੇ ਲਿਆਂਦਾ।
ਠੀਕ ਹੈ। ਇਹਦਾ ਯਾਰ ਐਂ ਗੱਲ ਕਰੀਏ ਫਿਰ ਇੰਜਣ ਤੇ ਗੇਅਰ ਕਲੱਚ ਕਲੁੱਚ ਸਾਰੇ ਕਾਇ ਦਾ ਕੰਮ ਹੋ ਗਿਆ, ਤਾਂ ਨਵਾਂ ਟਰੈਕਟਰ ਹੀ ਬਣ ਗਿਆ, ਨਵਾਂ ਹੀ ਬਣ ਗਿਆ ਟਰੈਕਟਰ, ਰੁਪਈਏ ਦਾ ਰੁਪਈਆ ਪਿਆ।
ਸਾਰਾ ਸਾਰਾ ਜਮਾ ਨਵਾਂ ਬਣ ਗਿਆ ਬਾਈ।
ਮਾਡਲ ਕਿੰਨਾ ਇਹ?
2013 ਬਾਈ, 13 ਡੀਲੈਕਸ ਮਾਡਲ ਟਾਪਾ ਉਹੀ
ਇਹ ਵੀ 13। ਵਾਹ ਜੀ ਵਾਹ, ਡੀਲਕਸ ਮਾਡਲ ਆ, 2013 ਮਾਡਲ ਦੇ ਵਿੱਚ ਆ, ਨੰਬਰ ਬਾਹਰਲਾ। ਰੇਟ ਇਹਦਾ ਵੀ ਬੜਾ ਵਾਜਬ ਲੈਣਾ ਸੁੱਥੋਂ, ਜਿਵੇਂ ਕਹਦੀਏ ਯਾਰ ਕਿਸੇ ਨੇ ਨਹੀਂ ਦੇਣਾ ਰੇਟ, ਤੁਹਾਨੂੰ ਉਹ ਮਿਲ ਜਾਣਗੇ।
ਜਮਾ ਦੇ ਦਿਆਂਗੇ, ਕੋਈ ਚੱਕਰ ਨਹੀਂ ਬਾਈ
ਮੇਲਾ ਲੁੱਟਣ ਵਾਲਾ ਕੰਮ ਆ ਸੱਜਣੋ ਜਮਾ। ਇਹਦਾ ਚੱਕ ਕੇ ਨੰਬਰ ਬਾਈ ਹਰਪ੍ਰੀਤ ਦਾ ਚੱਕ ਕੇ ਲਾ ਲਓ, ਜਿਹੜੇ ਵੀਰ ਨੇ ਲੈਣਾ ਕੰਮ। ਜੇ ਤਾਂ ਜਾਣਾ ਯਾਰ ਤੁਸੀਂ ਲੋਕਾਂ ਤੇ, ਜਿਵੇਂ ਅਗਲਾ ਕਹਿੰਦਾ ਵੀ ਪੰਜਾਬ ਹੀ ਆ ਕੰਮ, ਯਾਰ ਇਹ 44 ਨੇ ਵੀ ਓਨਾ ਦੇਣਾ, ਚਾਹੇ ਯੂਪੀ ਨੰਬਰ ਲੈ ਉਹਨੇ ਵੀ ਓਨੇ ਦੇਣਾ, ਚਾਹੇ ਪੰਜਾਬ ਨੰਬਰ ਆ, ਪਰ ਰੇਟ ਦਾ ਬੜਾ ਫਰਕ ਪੈ ਜਾਂਦਾ।
ਕੋਈ। ਹਾਂ, ਸਾਰਾ ਹੁਣ
ਤੇ ਇਹ ਟਰੈਕਟਰ ਦਾ ਹੁਣ ਇੰਜਣ ਦਾ ਕੰਮ ਸਾਰਾ ਹੋਇਆ ਵਾ, ਗੇਅਰ ਦਾ ਹੋਇਆ, ਕਲੱਚ ਦਾ ਹੋਇਆ, ਤਸੱਲੀ ਪੂਰੀ ਫੁੱਲ ਆ। 13 ਮਾਡਲ ਆ, ਕਿੰਨੀ ਡਿਮਾਂਡ ਆ?
2,20,000
2,20,000। 2 ਲੱਖ ਦਾ ਲੈ ਜਾਓ ਯਾਰ, 2 ਲੱਖ ਦਾ।
ਚੱਲ ਦੇ ਦਿਆਂਗੇ।
44, ਰੰਗ ਸਾਰਾ ਓਰੀਜਨਲ ਆ।
ਰੰਗ ਰੀਜਨ ਵਾਲਾ, ਰੰਗ ਰੀਜਨ ਵਾਲਾ
ਇਹ ਚੀਜ਼ ਯਾਰ ਬਾਈ ਦੀ ਕੁਆਲਿਟੀ ਆ। ਜਿੰਨੇ ਟਰੈਕਟਰ ਪਹਿਲਾਂ ਦਿਖਾਇਆ ਆ, ਦੁਬਾਰਾ ਅਰਜਨ ਵੀ ਦਿਖਾਵਾਂਗੇ। ਨੋਟ ਤੁਸੀਂ ਕਰਨੀ ਹੈ ਗੱਲ, ਟੱਚਿੰਗ ਯਾਰ ਕਿਸੇ ਟਰੈਕਟਰ ਤੇ ਨਹੀਂ ਹੋਈ ਵੀ, ਜਿਵੇਂ ਆਇਆ ਵਾ।
ਆਪਾਂ ਕਰਦੇ ਨਹੀਂ ਬਾਈ। ਜੇ ਆਪਾਂ ਹਾਂ, ਜਿਹੜਾ ਟਰੈਕਟਰ ਜ਼ਿਮੀਦਾਰ ਤੋਂ ਆਇਆ ਵਿਆ ਉਹਦਾ ਰੰਗ ਅਗਲਾ ਪਹਿਲਾਂ ਕਰਵਾਇਆ ਵਿਆ।
ਵਪਾਰੀਆਂ ਵਾਲਾ ਕੰਮ ਤਾਂ ਹੈ ਹੀ ਨਹੀਂ। ਠੀਕ ਹੈ,
ਇਹ ਜ਼ਿਮੀਦਾਰ ਤੋਂ ਆਇਆਗਾ, ਰਿੰਬ ਤੇ ਮਗਰਾੜ ਵਾਲੇ ਨੇ ਆਪ ਕਰਾਏ ਆ।
ਠੀਕ ਹੈ,
ਉਹ ਗੁਰਦਾਸਪੁਰੋਂ ਕੱਟਿਆ ਟਰੈਕਟਰ ਆਪਾਂ, ਰਿੰਬ ਤੇ ਮਗਰਾੜ, ਰਿੰਬ ਇਕੱਲੇ ਰੰਗ ਹੋਏ ਵੀ ਅਗਲੇ ਨੇ ਕਰਵਾਏ ਆ, ਆਪਾਂ ਨਹੀਂ ਕਰਵਾਇਆ।
ਠੀਕ ਹੈ। ਜਿਵੇਂ ਆਇਆ ਯਾਰ ਉਵੇਂ ਹੀ ਦੇਣਾ।
ਜਿਵੇਂ ਆਇਆ ਉਵੇਂ ਆਇਆ। ਜਿਹੜਾ ਆਪਾਂ ਲਿਆਵਾਂਗੇ ਉਹ ਰੰਗ ਨਹੀਂ ਹੋਣਾ, ਜਿਹੜਾ ਸਿੱਧਾ ਉਹ ਬਾਹਰੋਂ ਆਇਆ ਸਿੱਧਾ ਰੰਗ ਨਹੀਂ ਹੈਗਾ ਟਰੈਕਟਰ।
ਲੈ ਵੀ ਮਿੱਤਰੋ, ਉਹ ਰੰਗ ਨਹੀਂ ਹੋਣਾ। ਹਾਂ, ਉਹ ਰੰਗ ਨਹੀਂ ਹੋਣਾ। ਤੇ ਇਹਦੇ ਬਾਰੇ ਦੱਸ ਹੁਣ।
ਇਹ ਹੈਗਾ ਬਾਈ 2011 ਮਾਡਲ
11 ਮਾਡਲ, ਅਰਜਨ 605 ਅਲਟਰਾ, ਅਲਟਰਾ 1 ਆ ਗਿਆ ਜੀ, 605 ਆ ਗਿਆ ਨੰਬਰ, HRNOC ਮਿਲ ਜੂ, NOC ਮਿਲ ਜੂਗੀ।
HR, NOC ਮਿਲ ਜੂ। ਹਾਂ,
ਤੇ ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਫੁੱਲ ਓਕੇ ਬਾਈ ਟਰੈਕਟਰ।
ਰੰਗ ਪੇਂਟ ਦਾ ਜਿਵੇਂ ਕਹਦੀਏ ਯਾਰ ਇਹਦੇ ਬਾਰੇ ਦਾ ਜਿਹੜੇ ਵੀਰ ਚਲਾਉਂਦੇ ਆ ਅਰਜਨ ਉਹਨਾਂ ਨੂੰ ਪਤਾ ਹੀ ਆ, ਭਰਤ ਭੁਰਤ ਤੇ ਚੱਲਦੇ ਆ ਜਾਂ ਯਾਰ ਜ਼ੋਰ ਜ਼ੋਰ ਕਿੰਨਾ ਇਹ।
ਆ ਕਿ ਕਿਹੋ ਜਿਹਾ ਰੰਗ ਆ। ਹਾਂ,
ਵੈਸੇ ਤਾਂ ਇਹਨੂੰ ਕੁਝ ਹੁੰਦੇ ਨਹੀਂ ਟਰੈਕਟਰ ਨੂੰ। ਪਾਵਰ ਸਟੀਅਰਿੰਗ ਦੇ ਵਿੱਚ ਆ, ਟਾਇਰਾਂ ਟੂਰਾਂ ਦੀ ਕੰਡੀਸ਼ਨ ਪੂਰੀ ਚੰਗੀ ਪਈ ਆ, ਮੂਹਰਲੇ ਦੀ ਤਾਂ ਮਗਰਲੇ ਵੀ ਚੰਗੇ ਪਏ ਆ ਟਾਇਰ। HR number ਆ, NOC ਮਿਲ ਜੂ। ਤੇ ਇਹਦੀ ਹੁਣ ਡਿਮਾਂਡ ਕਿੰਨੀ ਆ?
ਇਹਦੀ ਬਾਈ ਡਿਮਾਂਡ ਬਾ ਥੋੜੀ ਜਿਹੀ ਰੱਖ ਲਓ, 290 ਦਾ ਰੱਖ ਲਓ।
290 ਦਾ 11 ਮਾਡਲ, NOC ਮਿਲ ਜੂ।
ਹਾਂ,
ਤੇ ਦੇਣਾ ਕਿੰਨੇ ਦਾ ਹੁਣ ਯਾਰ ਜਿਹੜਾ ਬੰਦਾ ਆਈ ਗਿਆ ਸ਼ੇਅਰ ਕਰਕੇ?
ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊ 2,70,000 ਦੇ ਵਿੱਚ NOC ਕਟਵਾ ਕੇ ਦੇ ਦਿਆਂਗੇ।
ਵਿੱਚ NOC ਕਟਾ ਕੇ ਮਿੱਤਰੋ 2,70,000 ਦਾ 11 ਮਾਡਲ, ਕਾਗਜ਼ ਪੱਤਰ ਓਕੇ।
ਹਾਂ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਉਹਦੇ ਖਾਤਰ ਆਫਰ ਆ।
ਆ ਯਾਰ ਕਿਹੜੀ ਸਹਿ ਖੜਾਈ ਖੜਾ ਹਰਪ੍ਰੀਤ?
ਇਹ ਤਾਂ ਬਾਹਲੀ ਚੰਗੀ ਚੀਜ਼ ਆ ਬਾਈ,
ਬਾਲੇ ਵੀਰਾਂ ਨੇ ਤਾਂ ਦੇਖਿਆ ਨਹੀਂ ਹੋਣਾ ਚੰਦਰੇ ਦਾ ਸਲੈਸਰੀ ਬਾਹਲਾ ਕਸੂਤਾ ਇਹਦਾ ਤਾਂ।
ਇਹ ਤਾਂ ਬਾਹਲੀ ਚੰਗੀ ਚੀਜ਼ ਆ ਬਾਈ।
ਇਹ 50 HP ਚ 45?
ਇਹ ਕਾਪੀ ਤੇ 45 ਵੀਰੇ, 50 HP ਆਉਂਦਾ।
ਠੀਕ ਹੈ,
855 ਨੂੰ ਬਹਾਈ ਚ ਆਉਣ ਨਹੀਂ ਦਿੰਦਾ ਇਹ ਯਾਰ।
ਆਉਣ ਨਹੀਂ ਦਿੰਦਾ।
ਹਾਂ, ਮੇਰੇ ਕੋਲੇ 855 ਰੱਖੇ ਹੋਏ ਆ।
ਪਾਵਰ ਸਟੀਅਰਿੰਗ ਆ ਗਿਆ ਤੇ ਡਬਲ ਕਲੱਚ,
ਡਬਲ ਕਲੱਚ ਆ ਗਿਆ, ਰਿਵਰਸ ਪੀਟੀ, ਇਹ ਹੈਗਾ ਡਬਲ PTO।
Double PTO, 540 ਵੀ ਆ, 1000 ਵੀ ਆ, ਦੋਨੇ ਚੱਕਰ ਆ।
ਜਿਹੜੇ ਬੰਦੇ ਕੋਲੇ ਦੋਨੇ ਚੱਕਰ ਆ। ਹਾਂ,
ਤੇ ਬਾਕੀ ਜੇ ਗੱਲ ਕਰੀਏ ਮੈਨੂੰ ਲੱਗਦਾ ਯਾਰ ਸਾਰੇ ਗੇਅਰਾਂ 'ਚ ਬੈਕ ਆ, ਸਾਰੇ ਗੇਅਰਾਂ 'ਚ ਬੈਕ ਆ, ਹਾਈ ਲੋ ਦੇ ਨਾਲ ਹੀ ਇਧਰਲੇ ਪਾਸੇ ਗੇਅਰ ਲੱਗਿਆ, ਸਾਰੇ ਗੇਅਰਾਂ 'ਚ ਬੈਕ ਆ।
ਸਾਰੇ ਗੇਅਰਾਂ 'ਚ ਬੈਕ ਆ ਬਾਈ।
ਤੇ ਜਿਵੇਂ ਕਿ ਇੰਜਨ ਉਂਜਨ ਦਾ ਯਾਰ ਪੂਰੀ ਚੰਗਾ ਪਿਆ ਟਰੈਕਟਰ। ਮਾਡਲ ਕਿੰਨਾ ਇਹ?
ਡਿਸਟ੍ਰੀਬਿਊਟਰ ਵੀ ਡਬਲ ਆ।
ਇੱਧਰ ਆ ਮਾੜਾ ਜਿਹਾ ਕੈਮਰਾ ਲੈ ਕੇ ਇੱਧਰ ਤਾਂ ਜਿਵੇਂ ਕਹਦੀਏ ਨਿੱਕੇ ਜਿਹੇ ਟਰੈਕਟਰ ਦੇ ਵਿੱਚ ਜਿਹੜੇ ਹਿਸਾਬ ਨਾਲ ਹਰਪ੍ਰੀਤ ਫੰਕਸ਼ਨ ਗਿਣਾਈ ਜਾਂਦਾ ਨਾ, ਮੁੱਕਣੇ ਹੀ ਨਹੀਂ ਮੈਨੂੰ ਲੱਗਦਾ ਯਾਰ।
ਬਾਹਲੀਆਂ ਖੂਬੀਆਂ ਬਾਈ। ਹਾਂ,
ਆਹ ਪਿਆ ਡਿਸਟ੍ਰੀਬਿਊਟਰ ਜਿਹਾ ਅੱਡ ਲੱਗਿਆ, ਇਹ ਲੈ ਆਪਣਾ ਜਿਵੇਂ ਟਰਾਲੀ ਟਰੂਲੀ ਪਾਉਂਦਾ ਉਹ ਅੱਡੀ ਚੱਕਦਾ ਇਹ।
ਸੋਨੇ ਲੀਕੇ ਤੇ ਆਉਂਦਾ। ਹਾਂ, ਅੱਡ ਜਗ੍ਹਾ ਸੋਨੇ ਲੀਕੇ ਤੇ ਆਉਂਦਾ ਬਾਈ ਡਿਸਟ੍ਰੀਬਿਊਟਰ ਇਹ।
ਠੀਕ ਹੈ, ਸੋਨੇ ਲੀਕੇ ਦੇ ਆਉਂਦਾ, ਡਿਸਕ ਬ੍ਰੇਕਾਂ ਦੇ ਵਿੱਚ ਆ।
ਉਹ ਡਿਸਕ ਬ੍ਰੇਕ ਆ।
ਆਹ ਯਾਰ ਨਾਲ ਦੇ ਹੀ ਆ।
ਆਹ ਤਾਂ ਬਾਈ ਏਜੰਸੀ ਵਾਲੀ ਕਿੱਲੀ ਨਾਲ ਦੀ ਉਵੇਂ ਪਈ ਆ। ਹੁੱਕ ਦੇਖ ਲੈ ਕਿੰਨੀ ਘਸੀ ਆ ਤੂੰ ਧਿਆਨ ਨਾਲ।
ਠੀਕ ਹੈ, ਵੀ ਖਿਚਾਈ ਵਾਲਾ ਕੰਮ ਯਾਰ ਟਰੈਕਟਰ ਤੋਂ ਲਿਆ ਨਹੀਂ ਗਿਆ ਕੁੱਲ ਮਿਲਾ ਕੇ ਜੇ ਗੱਲ ਕਰੀਏ।
ਆਹ ਹੁੱਕ ਦੇ ਪਿੰਨਾਂ ਵੀ ਏਜੰਸੀ ਵਾਲੀਆਂ ਨੇ ਨਾਲ ਦੀਆਂ ਬਾਈ। ਟਰੈਕਟਰ 3700 ਘੰਟਾ ਚੱਲਿਆ, ਚਾਰੇ ਟਾਇਰ ਨਾਲ ਦੇ ਆ, 15 ਦੇ ਮਾਡਲ ਆ, 15 ਹੀ ਮਾਰ ਕੇ ਆ, 80 70 80 ਪੈਸੇ ਟਾਇਰ ਪਿਛਲੇ ਪਿਆ 13 ਦੇ ਪੱਕੇ ਸੀਟ ਦੇ।
ਠੀਕ ਹੈ, ਠੀਕ ਹੈ, 15 ਮਾਡਲ ਆ, ਟਾਇਰ ਨਾਲ ਦੇ ਆ, ਬਹੁਤ ਥੋੜਾ ਚੱਲਿਆ ਇਹ ਟਰੈਕਟਰ ਤਾਂ। ਜੇ ਹੁਣ ਹਰਪ੍ਰੀਤ ਆਪਾਂ ਗੱਲ ਕਰੀਏ, ਜਿਹੜਾ ਵੀਰ ਯਾਰ ਮੈਸੀ ਮੂਸੀ ਲੈਂਦਾ ਜਾਂ ਐਸਰ ਕੰਨੀ ਭੱਜਦਾ, ਇਹ ਲੈ ਜੇ ਯਾਰ ਹਨਾ,
ਪੂਰਾ ਸਸਤਾ ਬਾਈ। ਬਾਕੀ ਬਾਗਾਂ ਵਾਲਾ ਖਾਤਰ ਬਹੁਤ ਵਧੀਆ, ਛੋਟਾ ਜਿਹਾ ਟਰੈਕਟਰ ਬੁੱਕਲ ਚ ਆਉਂਦਾ।
ਖਰਚਾ ਵੀ ਘੱਟ ਆ, ਖੂਬੀਆਂ ਸਾਰੀਆਂ, ਮੈਸੀ ਵਾਲਾ ਇੰਜਣ ਆ ਗਿਆ, ਖੂਬੀਆਂ ਸਾਰੀਆਂ ਆ ਗਈਆਂ ਵਿੱਚ।
ਮੈਸੀ ਵਾਲਾ ਇੰਜਨ ਆ, ਮੈਸੀ ਵਾਲਾ ਇੰਜਨ ਇਹਦੇ। ਹਾਂ, ਖੂਬੀਆਂ ਬਾਹਲੀਆਂ ਨੇ ਬਾਈ, ਮੈਸੀ ਨਾਲੋਂ ਵੀ ਜ਼ਿਆਦੇ ਆ।
ਠੀਕ ਹੈ, ਤੇ ਹੁਣ ਮੈਨੂੰ ਐ ਦੱਸ ਡਿਮਾਂਡ ਕਿੰਨੀ ਹੈ ਇਹਦੀ 15 ਮਾਡਲ ਦੀ?
ਕੁਛ ਵੀ ਨਹੀਂ, 1,90,000 ਰੁਪਇਆ ਬਸ।
1,90,000 ਰੁਪਿਆ। ਪੱਕੀ ਗੱਲ ਆ? 15 ਮਾਡਲ ਆ, 1,90,000।
ਜਮਾ ਪੱਕੀ ਗੱਲ ਆ, ਜਮਾ ਪੱਕੀ ਗੱਲ ਆ ਬਾਈ ਯਾਰ।
ਚੱਲ ਫੇਰ ਵੀ ਯਾਰ ਜਾਇਜ਼ ਆ, ਜਿਵੇਂ ਹੁਣ ਅੱਜ ਮੈਂ ਕਹਿੰਦਾ ਮੰਗਿਆ ਮੌਤ ਨਹੀਂ ਮਿਲਦੀ, ਵੈਸੇ ਤਾਂ ਯਾਰ ਰੇਟ ਬਾਈ ਦਾ ਜਾਇਜ਼ ਹੀ ਆ। ਕਿੰਨੇ ਦਾ ਦੇਂਗਾ?
ਜਿਹੜਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੱਧ ਤੋਂ ਵੱਧ, ਤੇ ਜਿੰਨੇ ਇੱਕ ਬੰਦਾ ਜੇ ਜਿਹੜੇ ਬੰਦੇ ਨੇ ਟਰੈਕਟਰ ਲੈਣਾ ਇਹ ਘੱਟੋ ਘੱਟ 30 35 ਜੇ ਆਪਾਂ ਨੂੰ ਮੰਨ ਕੇ ਚੱਲੋ ਲਾਈਕ ਕਰਕੇ ਤੇ ਕਮੈਂਟ ਕਰਕੇ ਆਊਗਾ, ਉਹਦੇ ਖਾਤਰ 1,75,000 ਰੁਪਏ ਦਾ।
ਹਾਂ, ਆ ਗਿਆ। ਹਾਂ, 1,75,000 ਦਾ ਲੈ ਜਾਓ ਟਰੈਕਟਰ ਮਿੱਤਰੋ,
ਹਾਂ, ਇਦੋਂ ਸਸਤਾ ਨਹੀਂ ਕਿਤੇ ਨਹੀਂ ਮਿਲਦਾ ਬਾਈ ਇਹਦੇ ਨਾਲ ਦਾ।
15 ਮਾਡਲ ਆ, 1.75 ਦਾ ਕਿਸੇ ਨੇ ਨਹੀਂ ਦੇਣਾ।
ਮਾਡਲ ਬਹੁਤ ਉੱਚਾ ਬਾਈ।
ਤੇ ਹਰਪ੍ਰੀਤ ਇੱਕ ਚੀਜ਼ ਹੋਰ ਰਹਿ ਗਈ ਯਾਰ, ਜਿਵੇਂ ਹੁਣ ਤੇਰੇ ਕੋਲ ਬਾਹਰਲੇ ਨੰਬਰ ਟਰੈਕਟਰ ਆ, ਵੱਡੀ ਚੀਜ਼ ਹਰੇਕ ਕਿਸਾਨ ਵੀਰ ਦਾ ਵੀ ਸਵਾਲ ਇਹੀ ਹੋਊ, ਤੈਨੂੰ ਵੀ ਪੁੱਛਦੀ ਹੋਣਗੇ, ਇਹਦੇ ਕਾਗਜ਼ ਪੱਤਰ ਵਾਲਾ ਕੀ ਪ੍ਰੋਸੈਸ ਰਹਿੰਦਾ ਯਾਰ?
ਹਾਂ ਬਾਈ, ਹਾਂ ਹਾਂ,
ਜਿਵੇਂ ਬਾਹਰਲਾ ਨੰਬਰ ਆ, ਐਨਓਸੀ ਤਾਂ ਆਉਂਦੀ ਨਹੀਂ।
ਇਹਦੇ ਬਾਈ ਹੁਣ ਇਹ 13 ਮਾਡਲ ਆ, ਐਨਓਸੀ ਆਉਂਦੀ ਨਹੀਂ।
ਹਾਂ,
ਇਹਦੀ ਕੀ ਚੱਕਰ ਹੈ ਨਾ, ਪਾਸਿੰਗ ਖਤਮ ਆ।
ਠੀਕ ਹੈ, 15 ਸਾਲ।
ਆਪਣੇ ਹੈਗੀ ਆ 15 ਸਾਲ, ਉਹਦੇ ਕਮਰਸ਼ੀਅਲ ਵਹੀਕਲ ਆ ਇਹ।
ਠੀਕ ਹੈ, ਉਹਦੀ 10 ਸਾਲ, 2 ਸਾਲ, ਠੀਕ ਹੈ,
ਇਹ ਜੇ 2013 ਨਾ 2 ਸਾਲ ਆ ਬਾਈ। ਜੇ 2013 ਮਾਡਲ ਆ, ਇਹਦੀ 15 ਚ ਪਾਸਿੰਗ ਖਤਮ ਆ। ਇਹ ਜ਼ੀਰੋ ਚੱਲਦਾ ਨਹੀਂ ਉਧਰ।
ਖਤਮ ਆ।
ਜਿਵੇਂ ਦਿੱਲੀ 'ਚ ਹੁਣ ਆਪਣੇ 10 ਸਾਲ ਪੁਰਾਣੀ ਗੱਡੀ ਨਹੀਂ ਚੱਲਦੀ, ਉਧਰ ਇਹ ਟਰੈਕਟਰ ਨਹੀਂ ਚੱਲਦਾ ਬਾਈ।
ਉਹ ਕੰਮ ਆ। ਠੀਕ ਹੈ,
ਉਧਰੋਂ ਕੇ ਮੰਨ ਕੇ ਚਲੋ ਜਿਹੜਾ ਵੀ ਵਪਾਰੀ ਆ, ਹੁਣ ਜਿਵੇਂ ਮੈਂ ਆ, ਜਾਂ ਬਾਹਰ ਦੇ ਨੰਬਰ ਵਾਲੇ ਹੋਰ ਵੀ ਲਿਆਉਂਦੇ ਆ, ਉਹ ਇਕੱਠੇ ਚੱਕ ਲੈਂਦੇ ਆ ਤਿੰਨ ਤਿੰਨ ਚਾਰ ਚਾਰ ਹਨਾ, ਉਹ ਇੱਧਰ ਆ ਜਾਂਦੇ ਆ ਆਪਣੇ।
ਲੈ ਆਉਂਦੇ ਆ। ਹਾਂ, ਠੀਕ ਹੈ,
ਚਲੋ ਬਾਈ ਅਗਲੇ ਹਰੇਕ ਦਾ ਬਿਜ਼ਨਸ ਆ।
ਕੰਮ ਆ ਹਰੇਕ ਦਾ ਉਹ।
ਹੁਣ ਜੇ ਆਪਾਂ ਚੱਲ ਟਰੈਕਟਰ ਲਿਆਉਣੇ ਆਪਾਂ 7000 ਛੱਡੀ ਜਾਂਦਾ ਆਪਾਂ ਨੂੰ ਵਧੀਆ, ਵਿਹਲੇ ਨਾਲੋਂ ਠੀਕ ਆ।
ਵਧੀਆ ਵਧੀਆ, ਠੀਕ ਹੈ।
ਚਲੋ ਨਾਲੇ ਤਾਂ ਆਪਣਾ ਫਾਇਦਾ ਤੇ ਨਾਲੇ ਜ਼ਿਮੀਂਦਾਰ ਦਾ ਫਾਇਦਾ ਬਹੁਤ ਵੱਡਾ।
ਹਾਂ, ਜ਼ਿਮੀਦਾਰ ਦਾ ਫਾਇਦਾ,
ਇਹ ਕੀ ਚੱਕਰ ਆ, ਪਹਿਲਾਂ ਲਿਆਉਂਦੇ ਸੀ ਪਟਿਆਲੇ ਵਾਲੇ ਇਕੱਲੇ, ਪਟਿਆਲੇ ਵਾਲਿਆਂ ਕੋਲ ਵਗ ਜਾਓ, ਟਰੈਕਟਰ ਘੱਟੋ ਘੱਟ 2.25 ਲੱਖ ਤੋਂ ਘੱਟ ਦੇਣਾ ਨਹੀਂ।
ਕੱਲੇ ਨਹੀਂ ਦੇਣਾ,
ਆਹ ਟਰੈਕਟਰ ਬਾਈ 2.5 ਦੇ ਆਸੇ-ਪਾਸੇ ਦੇਣਗੇ ਉਹ।
ਦੇਣਗੇ
ਤੇ ਜੇ ਆ ਉਹ ਲੈਂਦੇ ਆ 20 20 30 30 ਹਜ਼ਾਰ ਰੁਪਏ ਨਫਾ, ਆਪਾਂ ਲੈਂਦੇ 5 ਤੋਂ 10 ਹਜ਼ਾਰ ਰੁਪਏ ਨਫਾ, ਪੂਰਾ ਫਾਇਦਾ ਬਾਈ।
ਆਪਾਂ ਘੱਟ ਵੀ ਕਿਸਾਨ ਵੀਰਾਂ ਦਾ ਵੀ ਯਾਰ ਪੂਰੀ ਫਾਇਦਾ। ਤੇ ਜਿਵੇਂ ਹੁਣ ਟਰੈਕਟਰ ਸੁੱਥੋਂ ਲੈ ਗਿਆ ਵੀ ਜਿਹੜੇ ਕਾਗਜ਼ ਪੱਤਰ ਜਿਵੇਂ ਦੂਜੇ ਹੁੰਦੇ ਆ ਕੱਚੇ ਐਫੀਡੇਵਿਟ ਵਗੈਰਾ, ਕਾਪੀ ਮਿਲੂ।
ਆ ਬਾਈ ਕਾਪੀ ਮਿਲੂ, ਮਾਲਕ ਦੇ ਆਈਡੀ ਪ੍ਰੂਫ ਮਿਲਣਗੇ ਜਿਹਦੇ ਨਾਂ ਤੇ ਕਾਪੀ ਆ।
ਠੀਕ ਹੈ,
ਜੇ ਤਾਂ ਫਸਟ ਓਨਰ ਤੇ ਕਾਪੀ ਹੋਈ, ਅਸੀਂ ਫਸਟ ਓਨਰ ਤੋਂ ਟਰੈਕਟਰ ਲਵਾਂਗੇ ਤਾਂ ਮਾਲਕ ਦੇ ਮਿਲਣਗੇ।
ਫਸਟ ਓਨਰ ਦੇ। ਹਾਂ,
ਜੇ ਫਸਟ ਓਨਰ ਤੋਂ ਟਰੈਕਟਰ ਨਹੀਂ ਲਿਆ, ਸੈਕਿੰਡ ਤੋਂ ਲਿਆਗਾ, ਤਾਂ ਉਹਦੇ ਸੈਕਿੰਡ ਵਾਲੇ ਦੇ ਕਾਗਜ਼ ਮਿਲਣਗੇ ਨਾਲ ਉਸੇ ਥਾਂ ਦੇ।
ਠੀਕ ਹੈ। ਕੁੱਲ ਮਿਲਾ ਕੇ ਜੇ ਨੰਬਰ ਬਾਹਰਲਾ, ਕਾਪੀ ਕਾਗਜ਼ ਤੁਹਾਨੂੰ ਓਕੇ ਹੀ ਮਿਲਣਗੇ ਯਾਰ, ਪੂਰੀ ਜ਼ਿੰਮੇਵਾਰੀ ਤੇ।
ਫੁੱਲ ਗਾਰੰਟੀ ਬਾਈ, ਐਫਟੀ ਰੇਟ ਸਾਡਾ ਬਣਵਾ ਕੇ ਦੇਵਾਂਗੇ ਕਚਹਿਰੀਆਂ ਚੋਂ ਪੱਕਾ ਬਾਈ, ਆਨਲਾਈਨ।
ਠੀਕ ਹੈ, ਉਹ ਪੱਕਾ ਪੱਕਾ ਬਣਾ ਕੇ ਦੇਣਾ। ਤੇ ਹੁਣ ਮੋਬਾਈਲ ਨੰਬਰ ਕਿੰਨਾ?
78892 ਬਾਈ 01810, ਇੱਕ ਹੈਗਾ 9417832130।
ਦੋਨੇ ਨੰਬਰ ਲਾਤੇ ਆਪਾਂ ਸਕਰੀਨ ਤੇ, ਤੇ ਪਹੁੰਚਣਾ ਤੁਸੀਂ ਹੈਗਾ ਜੀ ਪਿੰਡ ਲਹਿਰਾ ਮੁਹੱਬਤ।
ਹਾਂਜੀ।
ਭੁੱਚੋ ਤੋਂ 7 ਕਿਲੋਮੀਟਰ, ਰਾਮਪੁਰੇ ਤੋਂ 7 ਕਿਲੋਮੀਟਰ।
ਰਾਮਪੁਰੇ ਤੋਂ 7 ਕਿਲੋਮੀਟਰ।
ਬਾਈ ਦਾ ਨੰਬਰ ਉੱਤੇ ਲਾਤਾ, ਪਿੰਡ ਦੇ ਵਿੱਚ ਆ ਕੇ ਪੁੱਛ ਲਿਓ, ਮੁੰਡਾ ਹੈਗਾ ਗਿੱਲਾਂ ਦਾ। ਤੇ ਟਰੈਕਟਰ ਜੇ ਇੰਨੀ ਗੱਲ ਹੀ ਕਹਿ ਦਿਓ ਯਾਰ ਵੀ ਜਿਹੜਾ ਬਾਈ ਬਾਹਰਲੇ ਨੰਬਰ ਲੈ ਕੇ ਵੇਚਦਾ, ਤੁਹਾਨੂੰ ਜਿਵੇਂ ਕਹੀਏ ਨਿੱਕਾ ਜਿਹਾ ਜਵਾਕ ਵੀ ਘਰੇ ਛੱਡ ਜੂ, ਕਿਉਂਕਿ ਬਾਈ ਕੰਮ ਕਰਦਾ ਬਹੁਤ ਟਾਈਮ ਪਹਿਲਾਂ ਦਾ।
ਹਾਂ ਬਸ, ਹਾਂ ਹਾਂ।
ਇਹ ਨਿਗਾਹ 'ਚ ਸਾਡੀ ਚ ਅੱਜ ਆਇਆ ਹੁਣ ਜਿਹੜਾ ਰੌਲਾ।
ਹਾਂ,
ਅਸੀਂ ਆਖਿਆ ਤੁਹਾਡਾ ਫਾਇਦਾ ਹੋ ਜੂ ਤੇ ਤੁਹਾਡੇ ਤੱਕ ਜਾਣਕਾਰੀ ਪਹੁੰਚਾਈ ਜਾਵੇ, ਤੇ ਦੱਬ ਕੇ ਹੁਣ ਵੀਡੀਓ ਨੂੰ ਸ਼ੇਅਰ ਤੁਸੀਂ ਕਰਨਾ। ਸੋ ਬਹੁਤ ਬਹੁਤ ਧੰਨਵਾਦ ਵੀ ਹਰਪ੍ਰੀਤ,
ਧੰਨਵਾਦ ਵੀਰੇ ਬਹੁਤ ਤੁਹਾਡਾ ਘਰੇ ਆਉਣ ਲਈ।
ਧੰਨਵਾਦ ਜੀ।